ਕਬੀਰ ਐਸਾ ਕੋਈ ਨਾ ਜਨਮਿਓ, ਆਪਣੇ ਘਰ ਲਾਵੇ ਆਗ। ਜਿਹੜਾ ਆਪਣੇ ਘਰ ਨੂੰ ਅੱਗ ਲਾ ਦੇਵੇ, ਆਪਣੀ ਆਪਣਾ ਹੱਥ ਸਾੜ ਦੇਵੇ। ਪਾਂਚੋਂ ਲੜਕਾ ਜਾਰ ਕੈ, ਪੰਜ ਲੜਕੇ ਕਿਹੜੇ ਆ ਜੀ? ਕਾਮ, ਕ੍ਰੋਧ, ਲੋਭ, ਮੋਹ ਤੇ ਹੁਣ ਸ਼ਬਦ ਲੜਕੇ ਵਰਤਿਆ, ਬੋਲੋ ਜੀ, ਸ਼ਬਦ ਕੀ ਵਰਤਿਆ ਇੱਥੇ? ਲੜਕੇ। ਤੇ ਲੜਕੇ ਦੇ ਕੀ ਅਰਥ ਕਰਾਂਗੇ ਆਪਾਂ ਭਲਾ? ਪੰਜ ਵਿਕਾਰ। ਹੁਣ ਸਮਝ ਆ ਗਈ? ਹੁਣ ਬਸ ਪੰਜ ਲੜਕੇ ਕਿਹੜੇ ਆ? ਕਾਮ, ਕ੍ਰੋਧ, ਲੋਭ, ਮੋਹ। ਪਾਂਚੋ ਲੜਕਾ ਜਾਰ ਕੈ ਰਹਿ ਰਾਮ ਲਿਵ ਲਾਗ। ਇਹ ਸੀ ਬਤਾਲੀ ਨੰਬਰ ਸ਼ਲੋਕ। ਹੁਣ ਤਰਤਾਲੀ ਨੰਬਰ ਸ਼ਲੋਕ ਪੜ੍ਹੋ ਅੱਗੇ। ਕੋ ਹੈ ਲੜਕਾ ਵੇਚਈ, ਲੜਕੀ ਵੇਚੈ ਕੋਏ। ਕੋਈ ਵਿਰਲਾ ਹੀ ਸੂਰਮਾ ਜਿਹੜਾ ਰੱਬ ਨਾਲ ਸਾਂਝ ਪਾਉਣ ਲਈ ਪਹਿਲਾਂ ਲੜਕੇ ਵੇਚੇ ਤੇ ਫਿਰ ਲੜਕੀਆਂ ਵੇਚੇ। ਲੜਕਾ ਕਿਹੜਾ ਸੀ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਤੇ ਲੜਕੀਆਂ ਕਿਹੜੀਆਂ? ਆਸਾ, ਤ੍ਰਿਸ਼ਨਾ। ਇਹ ਇਸਤਰੀ ਲਿੰਗ ਸ਼ਬਦ ਹੈ, ਲੜਕੀਆਂ ਨੇ। ਕੋ ਹੈ ਲੜਕਾ ਵੇਚਈ, ਲੜਕੀ ਵੇਚੈ ਕੋਏ, ਸਾਂਝਾ ਕਰੇ ਕਬੀਰ ਸਿਉ, ਹਰ ਸੰਗ ਬਣਜ ਕਰੇ। ਭਗਤ ਕਬੀਰ ਜੀ ਕਹਿੰਦੇ ਨੇ ਲੜਕੇ ਤੇ ਲੜਕੀਆਂ ਨੂੰ ਵੇਚ ਕੇ ਫਿਰ ਮੇਰੇ ਨਾਲ ਪਰਮੇਸ਼ਰ ਦੇ ਗੁਣਾਂ ਦੀ ਸਾਂਝ ਕਰੇ ਆਣ ਕੇ। ਸਮਝ ਆ ਗਈ ਹੁਣ? ਹੁਣ ਪਹਿਲਾਂ ਆਪਾਂ ਅੰਦਰਲੇ ਅਰਥ ਕਰ ਲਈਏ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਪਰਪੰਚ ਕਰਕੇ ਵਲ ਛਲ ਕਰਕੇ ਪਰਾਇਆ ਧਨ ਲਿਆਉਣਾ ਹੈ। ਸੁਤ ਦਾਰਾ ਪੈ ਆਨ ਲੁਟਾਵੈ। ਸੁੱਤ ਦਾਰਾ ਸਮਝ ਗਏ ਹੁਣ ਕਿਹੜੇ? ਇਹਨਾਂ ਵਿਕਾਰਾਂ ਦੀ ਪੂਰਤੀ ਕਰਦਾ। ਅੰਦਰ ਵਿਕਾਰ ਹੀ ਕਹਿੰਦੇ ਨੇ ਬੰਦੇ ਨੂੰ ਠੱਗੀ ਮਾਰ, ਲਾਲਚੀ ਕਹਿੰਦਾ ਬੰਦੇ ਨੂੰ ਉਹਦੇ ਨਾਲ ਧੋਖਾ ਕਰ, ਮੋਹ ਕਹਿੰਦਾ ਇਹਦੇ ਨਾਲ ਬੇਈਮਾਨੀ ਕਰ ਲਾ। ਸੁੱਤ ਦਾਰਾ ਪੈ ਆਨ। ਅੱਛਾ, ਜਦੋਂ ਬੰਦਾ ਅੰਦਰਲਾ ਟੱਬਰ ਪਾਲਦਾ ਫਿਰ ਬਾਹਰਲਾ ਟੱਬਰ। ਅੱਛਾ, ਜਦੋਂ ਬੰਦਾ ਸੱਚੀ ਸੁੱਚੀ ਕਿਰਤ ਕਰਦਾ ਨਾ, ਉਹ ਟੱਬਰ ਤੇ ਲੁਟਾਉਂਦਾ ਨਹੀਂ ਆ, ਉਹਨਾਂ ਦੀਆਂ ਲੋੜਾਂ ਪੂਰੀਆਂ ਕਰਦਾ। ਜਿਹੜਾ ਸੱਚੀ ਸੁੱਚੀ ਕਿਰਤ ਕਰਦਾ ਨਾ, ਉਹ ਕੀ ਆਂਦਾ? ਪੁੱਤਰ ਸ਼ੂ ਚਾਹੀਦੇ ਆ, ਲੈ ਆ, ਕੱਪੜੇ ਸਵਾਉਣੇ ਆ, ਲੈ ਆ। ਤੇ ਜਿਹੜਾ ਬੰਦਾ ਬੇਈਮਾਨੀ ਕਰੂ ਉਹ ਕੀ ਕਰਦਾ ਭਲਾ? ਜਾਂ ਮੇਰਾ ਪੁੱਤ ਪਾਰਟੀ ਕਰਕੇ ਆਓ। ਇੱਧਰੋਂ ਰਿਸ਼ਵਤ ਲਈ ਵੀਹ ਪੱਚੀ ਹਜ਼ਾਰ ਰੁਪਈਆ ਬੱਚਿਆਂ ਨੂੰ ਪਾਰਟੀ ਕਰਨ ਲਈ ਦੇ ਦਿੱਤੀ। ਹੁਣ ਜਿਹਨੇ ਰਿਸ਼ਵਤ ਦਿੱਤੀ ਪਤਾ ਨਹੀਂ ਕਿੰਨੇ ਪਰਸੈਂਟ ਵਿਆਜੀ ਪੈਸੇ ਚੱਕ ਕੇ ਲੈ ਕੇ ਆਇਆ ਉਹ, ਪਤਾ ਨਹੀਂ ਵਿਚਾਰੇ ਦਾ ਕਿੰਨੇ ਸਾਲ ਮਿਹਨਤ ਕਰਕੇ ਉਹ ਕਰਜ਼ਾ ਚੁੱਕਣਾ ਹੈ। ਤੇ ਇਹਦੇ ਬੱਚੇ ਬਰਗਰ, ਪੀਜੇ, ਪੇਸਟੀਆਂ, ਡਰਾਈ ਫਰੂਟ, ਕੋਕ, ਪਤਾ ਨਹੀਂ ਕੀ ਕੀ ਜਾ ਕੇ ਪਾਰਟੀਆਂ ਇੰਜੋਏ ਹੋ ਰਿਹਾ। ਪੰਜਾਂ ਮਿੰਟਾਂ 'ਚ ਫੂਕ ਆਏ, ਇਧਰ ਟੱਬਰ ਦੇ ਕੋਲੋਂ ਰਿਸ਼ਵਤ ਲੈ ਲਈ, ਕਿਉਂਕਿ ਲੁਟਾ ਦਿੱਤਾ ਨਾ। ਸੁੱਤ ਦਾਰਾ ਪੈ ਲੁਟਾਵੇ, ਲੁਟਾਉਂਦਾ ਹੈ, ਆ ਚੱਕੋ। ਤੇ ਜਦੋਂ ਹਿਸਾਬ ਪੁੱਛਿਆ ਜਾਣਾ, ਜਦੋਂ ਪੀੜਿਆ ਜਾਣਾ, ਜਦੋਂ ਅਪਸੈਟ ਹੋਣਾ, ਪੁੱਤਰਾਂ ਨੇ ਹੋਣਾ, ਅੰਤਨ ਬੇਰਾ ਤੇਰਾ।
ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਾਧਾਣੀਆਂ ਤਿਉ ਮਥੈ ਧਰਮ ਰਾਏ। ਜਿਵੇਂ ਮਧਾਣੀਆਂ ਦਹੀਂ ਨੂੰ ਨਹੀਂ ਰਿੜਕਦੀਆਂ, ਜਦੋਂ ਅੰਦਰ ਮਧਾਣੀ ਚੱਲਦੀ ਹੈ ਨਾ ਫਿਰ ਤੇ ਫਿਰ ਅੰਦਰ ਵੀ ਬੰਦੇ ਦੇ ਅੰਦਰ ਹਲਚਲ ਮੱਚਦੀ ਹੈ। ਹੁਣ ਦਹੀਂ ਚੰਗਾ ਤੇ ਬੜਾ ਲੱਗਦਾ, ਮੱਖਣ ਬੜਾ ਚੰਗਾ ਲੱਗਦਾ, ਲੱਸੀ ਬੜੀ ਚੰਗੀ ਲੱਗਦੀ ਹੈ, ਪਰ ਦਹੀਂ ਆਂਦਾ ਸਾਨੂੰ ਪੁੱਛ ਕੇ ਵੇਖੋ ਮਧਾਣੀ ਨੇ ਸਾਡੀ ਹਾਲਤ ਕੀ ਕੀਤੀ ਪਈ ਹੈ। ਕੋਠੀ ਦੇ ਤਿੰਨ ਮੰਜ਼ਲੀ ਬੜੀ ਚੰਗੀ ਲੱਗਦੀ ਹੈ, ਨਿਆਣੇ ਲਾਈਟਾਂ ਜਗਾ ਬੁਝਾ ਕੇ ਵੇਂਹਦੇ ਆ, ਬਾਪੂ ਆਂਦਾ ਮੈਨੂੰ ਪੁੱਛ ਕੇ ਵੇਖੋ ਮੈਂ ਕਿੱਦਾਂ ਲੈ ਕੇ ਆਇਆ ਹਾਂ। ਕਿੰਨਿਆਂ ਨਾਲ ਧੋਖੇ ਕੀਤੇ, ਕਿੰਨਿਆਂ ਨਾਲ ਬੇਈਮਾਨੀਆਂ ਕੀਤੀਆਂ। ਮੈਂ ਫਿਰ ਦੁਬਾਰਾ ਬੇਨਤੀ ਕਰਦਾ, ਕੋਠੀਆਂ ਕਾਰਾਂ ਗੱਡੀਆਂ ਬਣਾਉਣ ਤੋਂ ਗੁਰਮਤਿ ਨਹੀਂ ਰੋਕਦੀ, ਪਰ ਗੁਰਮਤਿ ਆਂਦੀ ਆ ਕਿਸੇ ਦਾ ਦੀਵਾ ਬੁਝਾ ਕੇ ਆਪਣੀਆਂ ਲਾਈਟਾਂ ਨਾ ਜਗਾ, ਕਿਸੇ ਦੇ ਘਰ ਨੂੰ ਫੂਕ ਕੇ ਆਪਣਾ ਘਰ ਨਾ ਬਣਾ, ਆਹ ਕੰਮ ਨਾ ਕਰ, ਸੱਚੀ ਸੁੱਚੀ ਕਿਰਤ ਕਰ। ਬੰਦਾ ਦੋ ਕਿਸਮ ਦੀ ਕਮਾਈ ਕਰ, ਪਹਿਲਾਂ ਅੰਦਰ ਦਾ ਟੱਬਰ ਪਾਲਦਾ, ਫਿਰ ਬਾਹਰਲਾ ਟੱਬਰ। ਸੁੱਤ ਦਾਰਾ ਪੈ। ਆਪਾਂ ਗਿਆਰਾਂ ਨੰਬਰ ਪੌੜੀ ਪੜ੍ਹਦੇ ਹਾਂ ਨਾ ਆਨੰਦ ਸਾਹਿਬ ਚੋਂ, ਏ ਮਨ ਪਿਆਰਿਆ, ਸਾਰੇ ਬੋਲੋ, ਏ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ। ਹੇ ਪਿਆਰਿਆ ਮਨਾ, ਛੋਟੇ ਵੀਰ ਉਹ ਪਿੱਛੇ ਲੈ ਜਾ ਕੈਮਰਾ, ਸਾ ਸੰਗਤ ਨਾਲ ਬਿਰਤੀ ਭੰਗ, ਉਹ ਉੱਥੇ ਬਣਾ ਕੇ ਨਾ ਮੇਰਾ ਵੀਰ ਛੋਟਾ, ਉਹ ਉੱਥੋਂ ਬਣਾ ਬਣਾ ਕੇ ਸਾਰੀ ਸੰਗਤ ਦੀ ਫੋਟੋ ਲਈ ਆ, ਸ਼ਾਬਾਸ਼। ਏ ਮਨ ਪਿਆਰਿਆ ਤੂੰ ਸਦਾ ਸਦਾ ਕੀ ਕਰ, ਸੱਚ ਨੂੰ ਸੰਭਾਲ। ਪਿਆਰੇ ਮਨ ਨੂੰ ਕਿਹਾ, ਏ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ। ਅੱਗੇ ਕੀ ਭਲਾ, ਏ ਕੁਟੰਬ ਤੂੰ ਜੇ ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰੇ ਤਿਸ ਨਾਲ ਕਿਉਂ ਚਿਤ ਲਾਈਐ। ਐਸਾ ਕੰਮ ਜਿਤ ਅੰਤ ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੇ ਤੇਰੇ ਨਾਲੇ। ਕਹੇ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸੰਭਾਲ। ਹੁਣ ਪਿਆਰੇ ਮਨ ਨੂੰ ਕਹਿ ਰਿਹਾ, ਤੇ ਮਨ ਦਾ ਪਰਿਵਾਰ ਹੋਰ ਹੈ ਤੇ ਤਨ ਦਾ ਪਰਿਵਾਰ ਹੋਰ ਹੈ। ਸਮਝ ਆ ਰਹੀ ਹੈ? ਗੁਰੂ ਅਮਰਦਾਸ ਜੀ ਦੀ ਬਾਣੀ ਹੈ ਜੀ, ਤੇ ਗੁਰੂ ਅਮਰਦਾਸ ਮਹਾਰਾਜ ਦਾ ਆਪਣਾ ਵੀ ਟੱਬਰ ਹੈਗਾ, ਉਹਨਾਂ ਦੇ ਦੋ ਬੇਟੇ ਨੇ, ਬੇਟੀਆਂ ਨੇ, ਪਰਿਵਾਰ ਹੈ, ਮਾਤਾ ਹੈ, ਪਿਤਾ ਜੀ ਆ। ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਹੀਂ ਤੇਰਾ ਸਾਥ ਤੇਰਾ ਤਿਸ ਨਾਲ ਕਿਉਂ ਕਿਉਂ ਜੀ? ਇਨਸਾਨ ਨੂੰ ਆਪਣੇ ਪਰਿਵਾਰ ਨਾਲ ਚਿੱਤ ਨਹੀਂ ਲਾਉਣਾ ਚਾਹੀਦਾ। ਮਾਂ ਦੀ ਦਵਾਈ ਦਾ, ਪਿਤਾ ਦੀ ਦਵਾਈ ਦਾ, ਧਿਆਨ ਨਹੀਂ ਰੱਖਣਾ ਚਾਹੀਦਾ? ਰੱਖਣਾ ਚਾਹੀਦਾ ਨਾ। ਜਿਹੜੇ ਨਹੀਂ ਸੀ ਚਿੱਤ ਲਾਉਂਦੇ, ਮਹਾਰਾਜ ਨੇ ਚਿੱਤ ਲਾਉਣ ਲਈ ਕਿਹਾ ਉਹਨਾਂ ਨੂੰ ਵੀ ਪਰਿਵਾਰ ਵਾਲੇ ਬੰਨੇ ਧਿਆਨ ਦਿਓ ਬਈ, ਮਾਂ ਵੱਲ ਧਿਆਨ ਦਿਓ। ਇਹ ਤੇ ਨਾਨਕ ਸਤਿਗੁਰ ਭੇਟਿਆ ਪੂਰੀ ਹੋਵੇ ਜੁਗਤ, ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਵੰਦਿਆਂ ਵਿੱਚ ਹੋਵੇ ਮੁਕਤ। ਜੋਗ ਨਾ ਭਗਵੀ ਕਪੜੀ, ਜੋਗ ਨਾ ਮੈਲੇ ਵੇਸ, ਨਾਨਕ ਘਰ ਬੈਠਿਆਂ ਜੋਗ ਪਾਈਐ ਸਤਿਗੁਰ ਕਹੈ। ਸਤਿਗੁਰ ਤਾਂ ਜਿਹੜੇ ਲੋਕ ਘਰਾਂ ਵਾਲੇ ਬੰਨੇ ਨਹੀਂ ਸੀ ਧਿਆਨ ਦਿੰਦੇ, ਮਹਾਰਾਜ ਨੇ ਤੇ ਧਿਆਨ ਦਵਾਇਆ ਕਿ ਮਾਂ ਵੱਲ ਵੇਖੋ, ਪਿਤਾ ਵੱਲ ਵੇਖੋ, ਬੱਚਿਆਂ ਵੱਲ ਵੇਖੋ, ਤੁਹਾਡਾ ਇਹਨਾਂ ਨੂੰ ਪਾਲਣਾ ਤੁਹਾਡੀ ਇੱਕ ਜ਼ਿੰਮੇਵਾਰੀ ਹੈ। ਡੁੱਬਿਆ ਵੀ ਪਾਣੀ ਜਾਂਦਾ ਤੇ ਤਰਿਆ ਵੀ ਪਾਣੀ ਜਾਂਦਾ। ਕਮਲ ਫੁੱਲ ਉਗਦਾ ਚਿੱਕੜ 'ਚ ਹੈ, ਲੋੜਾਂ ਚਿੱਕੜ 'ਚੋਂ ਪੂਰੀਆਂ ਕਰਦਾ, ਪਰ ਖਿੜਦਾ ਸੂਰਜ ਵੱਲ ਵੇਖ ਕੇ ਹੈ। ਸਿੱਖ ਨੇ ਲੋੜਾਂ ਪਰਿਵਾਰ 'ਚ ਰਹਿ ਕੇ ਪੂਰੀਆਂ ਕਰਨੀਆਂ ਨੇ, ਪਰ ਖਿੜਨਾ ਵਿਗਾਸ ਗੁਰੂ ਵੱਲ ਵੇਖ ਕੇ ਲੈ ਕੇ ਆਉਣਾ। ਆਖੋ ਸਤਨਾਮ ਸ੍ਰੀ। ਹੁਣ ਦੋਵੇਂ ਗੱਲਾਂ, ਸੂਰਜ ਜਿਹੜਾ ਚਿੱਕੜ ਹੈ ਉਹ ਲੋੜਾਂ ਕਿੱਥੋਂ ਪੂਰੀਆਂ ਕਰਦਾ ਜੀ? ਜਿਹੜਾ ਜਿਹੜਾ ਕਮਲ ਫੁੱਲ ਹੈ ਉਹ ਲੋੜ ਕਿੱਥੋਂ ਪੂਰੀ ਕਰਦਾ? ਚਿੱਕੜ ਚੋਂ। ਤੇ ਖਿੜਦਾ ਕਦੋਂ ਹੈ? ਜਦੋਂ ਸੂਰਜ ਚੜ੍ਹਦਾ ਹੈ। ਸਿੱਖ ਨੇ ਲੋੜਾਂ ਸਮਾਜ ਚੋਂ ਪੂਰੀਆਂ ਕਰਨੀਆਂ ਨੇ, ਪਰਿਵਾਰ ਚੋਂ, ਦੁਨੀਆ ਚੋਂ ਰਹਿ ਕੇ, ਪਰ ਖਿੜਨਾ ਕਦੋਂ ਹੈ? ਜਦੋਂ ਗੁਰੂ ਦਾ ਸੂਰਜ ਉਦੇ ਹੋਇਆ, ਗੁਰੂ ਦਾ ਸ਼ਬਦ ਤੇਰੇ ਹਿਰਦੇ ਚ ਆਣ ਕੇ ਵਸੇਗਾ, ਉਦੋਂ ਤੂੰ ਤੇਰਾ ਮਨ ਖਿੜੇਗਾ। ਨਾਨਕ ਭਗਤਾਂ ਸਦਾ ਵਿਗਾਸ। ਤੇਰੀ ਜ਼ਿੰਦਗੀ 'ਚ ਖੇੜਾ ਆਏਗਾ। ਸੁਣਿਆ? ਹਾਂ, ਖੇੜਾ ਆਏਗਾ ਤੇਰੀ ਜ਼ਿੰਦਗੀ 'ਚ। ਤੁਹਾਰੇ ਕਹਿੰਦੇ ਇਹ ਮਨ ਪਿਆਰਿਆ ਤੂੰ ਸਦਾ ਸਦਾ ਹੀ ਸੱਚ ਸੰਭਾਲੇ। ਇਹ ਕੁਟੰਬ, ਕਿਹੜਾ ਕੁਟੰਬ? ਆੜਾ ਉੱਪਰ ਦੱਸਿਆ ਆਪ ਨੂੰ, ਪੰਚੋ ਲੜਕਾ ਜਾਰ ਕੇ ਰਹੇ ਰਾਮ ਲਈ। ਆੜਾ ਕੁਟੰਬ ਤੂੰ ਬੈਠਾ ਨਾ, ਇਹਨੇ ਤੇਰਾ ਨੁਕਸਾਨ ਕਰਨਾ ਹੀ। ਇਹ ਜਿਨ੍ਹਾਂ ਨੂੰ ਤੂੰ ਮਿੱਤਰ ਬਣਾ ਕੇ ਬੈਠਾ ਨਾ, ਇਹਨਾਂ ਤੈਨੂੰ ਨਾ ਪਰਿਵਾਰ ਜੋਗਾ ਰਹਿਣ ਦੇਣਾ, ਨਾ ਤੈਨੂੰ ਸਮਾਜ ਜੋਗਾ ਰਹਿਣ ਦੇਣਾ, ਨਾ ਤੈਨੂੰ ਗੁਰੂ ਜੋਗਾ ਰਹਿਣ ਦੇਣਾ। ਇਹ ਕੁਟੰਬ ਤੂੰ ਜੇ ਦੇਖਦਾ, ਚੱਲੇ ਨਾ ਹੀ ਤੇਰੇ ਨਾਲੇ, ਸਾਥ ਤੇਰਾ। ਜਦੋਂ ਤੈਨੂੰ ਪਤਾ ਵੀ ਤੇਰੇ ਜ਼ਿੰਦਗੀ ਜਿਊਣ ਵਿੱਚ ਕਾਮਯਾਬ ਇਹਨਾਂ ਤੈਨੂੰ ਕਰਨਾ ਹੀ ਨਹੀਂ, ਤੇ ਇਸ ਨਾਲ ਕਿਉਂ ਚਿੱਤ ਲਾਈ ਹੈ? ਐਸਾ ਕੰਮ ਇਹਨਾਂ ਸ਼ਬਦਾਂ ਨੂੰ ਪੜ੍ਹਾ ਪੜ੍ਹਾ ਕੇ ਨਾ ਚੰਗੇ ਭਲੇ ਗ੍ਰਸਤ ਵਿੱਚ ਰਹਿਣ ਵਾਲੇ ਜੀਆਂ ਨੂੰ ਅਗਲਿਆਂ ਨੇ ਆਪਣੇ ਡੇਰਿਆਂ ਵੱਲ ਖਿੱਚ ਲਿਆ। ਉਹ ਭਾਈ ਟੱਬਰ ਨਾਲ ਨਹੀਂ ਜਾਣਾ, ਇਹ ਬੱਚੇ ਨਾਲ ਨਹੀਂ ਜਾਣੇ, ਇਹ ਪਰਿਵਾਰ ਨਾਲ ਨਹੀਂ। ਆ ਡੇਰਾਵਾਦ ਪਖੰਡਵਾਦ ਕਿੱਥੋਂ ਵਧਿਆ? ਇਸੇ ਕਰਕੇ ਸਾਰਾ ਕੁਝ ਇਦਾਂ ਲਿਆ ਕੀਤਾ। ਤੇ ਜੇ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਆਪ ਗ੍ਰਸਤੀ, ਗੁਰੂ ਅੰਗਦ ਸਾਹਿਬ ਗ੍ਰਸਤੀ, ਗੁਰੂ ਅਮਰਦਾਸ ਗ੍ਰਸਤੀ, ਗੁਰੂ ਰਾਮਦਾਸ ਮਹਾਰਾਜ ਗ੍ਰਸਤੀ, ਸਿਰਫ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੀ ਆਰਜ਼ੂ ਛੋਟੀ ਸੀ, ਨੌ ਦੀਆਂ ਨੌ ਪਾਤਸ਼ਾਹੀਆਂ ਗ੍ਰਸਤੀ, ਪਰਿਵਾਰ ਉਹਨਾਂ ਦੇ ਆਪਣੇ। ਤੇ ਅੱਜ ਜਦੋਂ ਇੱਕ ਬਾਬਾ ਚੜ੍ਹਾਈ ਕਰਦਾ, ਜਦੋਂ ਅੱਗੇ ਗੱਦੀ ਦਿੰਦੇ ਆ, ਅੱਗੇ ਗ੍ਰਸਤੀ ਹੁੰਦਾ ਜੀ, ਕੁਝ ਕੁਝ ਟਾਵੇਂ ਹੋਣਗੇ ਬਾਬੇ ਜਿਨ੍ਹਾਂ ਦੇ ਵਿਆਹ ਹੋਏ ਹੋਣਗੇ। ਜਿਨ੍ਹਾਂ ਦੇ ਵਿਆਹ ਵੀ ਹੋਏ ਹੁੰਦੇ ਆ, ਉਹਨਾਂ ਨੂੰ ਗੱਦੀ ਲੈਣ ਲੱਗਿਆ ਆਪਣੇ ਪਰਿਵਾਰ ਤੋਂ ਦੂਰੀ ਬਣਾ ਕੇ ਰੱਖਣੀ ਪੈਂਦੀ ਹੈ। ਗੁਰੂ ਨਾਨਕ ਸਾਹਿਬ ਨੇ ਜਦੋਂ ਗੁਰੂ ਅੰਗਦ ਸਾਹਿਬ ਨੂੰ ਗੁਰਿਆਈ ਬਖਸ਼ਿਸ਼ ਕੀਤੀ, ਇਹ ਨਹੀਂ ਕਿਹਾ ਕਿ ਤੁਸੀਂ ਆਪਣੇ ਪਰਿਵਾਰ ਕੋਲ ਨਹੀਂ ਜਾਣਾ, ਸਗੋਂ ਭੇਜਿਆ ਖਡੂਰ ਸਾਹਿਬ ਦੀ ਧਰਤੀ ਤੇ। ਤੇ ਅੱਜ ਦੇ ਜਿਹੜੇ ਉਹ ਗੁਰੂ ਕੇ ਪਿਆਰੇ ਸਿੱਖੋ, ਜਿਹੜੇ ਤੁਸੀਂ ਘਰਾਂ 'ਚ ਵੀ ਬੈਠੇ ਹੋ, ਮੇਰੀ ਕਿਸੇ ਡੇਰੇਦਾਰ ਨਾਲ ਕੋਈ ਜ਼ਮੀਨ ਦੀ ਲੜਾਈ ਨਹੀਂ, ਜੰਗ ਵਿਚਾਰਧਾਰਕ ਹੈ। ਉਹ ਗੁੰਮਰਾਹ ਕਰ ਰਹੇ ਨੇ। ਆਪਣੇ ਪਰਿਵਾਰਾਂ 'ਚ ਰਹਿ ਕੇ ਮਾਂ-ਬਾਪ ਦੀ ਸੇਵਾ ਕਰਕੇ ਵੀ ਰੱਬ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ।